ਟਰੈਕਟਰ ਮੰਡੀ ਟੋਚਨ ਨੂੰ ਕਰੋ ਸਬਸਕ੍ਰਾਈਬ ਜੀ ਰੈੱਡ ਬਟਨ ਉੱਤੇ ਕਲਿੱਕ ਕਰਕੇ, ਤੇ ਨਾਲ ਦੀ ਨਾਲ ਐਪਲੀਕੇਸ਼ਨ ਪਾਉਣ ਲਈ ਜੀ ਘੰਟੀ ਦੇ ਆਈਕਨ ਨੂੰ ਦਬਾਓ ਜੀ। ਇਸ ਦਾ ਫਾਇਦਾ ਇਹ ਹੋਊਗਾ ਜੀ, ਤੁਹਾਨੂੰ ਤੁਰੰਤ ਹੀ ਨੋਟੀਫਿਕੇਸ਼ਨ ਮਿਲ ਜਾਇਆ ਕਰਨਗੀਆਂ ਜੀ। ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਦੋ ਟਰੈਕਟਰਾਂ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਏ ਜੀ। ਸਾਰਿਆਂ ਤੋਂ ਪਹਿਲਾਂ ਆਪਣਾ helpline ਨੰਬਰ ਐਡ ਕਰ ਲਓ। ਜਿਹੜਾ ਵੀਰ ਆਪਣੇ ਟਰੈਕਟਰ ਨੂੰ ਸੇਲ ਜਾਂ ਕਿਸੇ ਹੋਰ ਖੇਤੀ ਦੇ ਸੰਦ ਨੂੰ ਸੇਲ ਕਰਨਾ ਚਾਹੁੰਦਾ, ਉਹ ਸਾਡੇ ਇਸ ਡਾਇਰੈਕਟ WhatsApp number ਉੱਤੇ 5 ਤੋਂ 6 ਫੋਟੋਆਂ ਜੀ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਭੇਜ ਸਕਦਾ ਜੀ, ਅਤੇ ਉਹ ਤੋਂ ਬਾਅਦ ਉਸ ਦੀ YouTube ਉੱਤੇ ਐਡ ਲਾ ਦੇਵਾਂਗੇ ਜੀ। ਵੀਰੋ, ਇਹ ਟਰੈਕਟਰ 485 ਟਰੈਕਟਰ ਹੈ ਜੀ, 2018 ਮਾਡਲ ਹੈ ਜੀ, ਅਤੇ ਟਰੈਕਟਰ ਦਾ ਪ੍ਰਾਈਜ਼ ਵੀਰ ਨੇ ਜੀ 5 ਲੱਖ ਰੁਪਈਆ ਦੱਸਿਆ ਗਿਆ ਜੀ। ਅਤੇ ਵੀਰ ਦਾ ਕੰਟੈਕਟ ਨੰਬਰ ਜੀ 9627504784, ਜੋ ਕਿ ਸਕਰੀਨ ਉੱਤੇ ਵੀ ਸ਼ੋਅ ਹੋ ਰਿਹਾ, 9627504784 ਇਹ ਵੀਰ ਦਾ ਕੰਟੈਕਟ ਨੰਬਰ ਹੈ ਜੀ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਿਊ ਨੇ ਜੀ, ਅਤੇ ਜਿਹੜਾ ਇਹ ਵੀਰ ਇਸ ਟਰੈਕਟਰ ਨੂੰ ਖਰੀਦਣ ਦਾ ਚਾਹਵਾਨ ਆ, ਉਹ ਇਸ ਵੀਰ ਦੇ ਕੰਟੈਕਟ ਨੰਬਰ ਉੱਤੇ ਕਾਲ ਕਰਕੇ ਜੀ ਇਸ ਟਰੈਕਟਰ ਦੀ ਡੀਲ ਨੂੰ ਕੰਪਲੀਟ ਕਰ ਸਕਦਾ ਜੀ। ਅਤੇ ਬਹੁਤ ਹੀ ਓਵਰਆਲ A1 condition ਦਾ ਟਰੈਕਟਰ ਹੈ ਜੀ। ਜਿਹੜਾ ਵੀਰ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਉਹ ਇਸ ਕੰਟੈਕਟ ਨੰਬਰ ਉੱਤੇ ਕਾਲ ਕਰਕੇ ਜੀ ਇਸ ਟਰੈਕਟਰ ਦੀ ਡੀਲ ਨੂੰ ਕੰਪਲੀਟ ਕਰ ਸਕਦਾ ਜੀ। ਅਤੇ ਵੀਰੋ, ਜਿੰਨੇ ਵੀ ਵੀਰਾਂ ਨੇ ਹਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਅਤੇ ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਰੱਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਹੀ ਆਪਣੇ YouTube channel ਨੂੰ ਪਿਆਰ ਦਿੰਦੇ ਰਹੋ ਅਤੇ ਇਸ ਨੂੰ ਅੱਗੇ ਗਰੋ ਕਰਵਾਉਂਦੇ ਰਹੋ। ਅਤੇ ਵੀਰੋ, ਜੇਕਰ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਜੀ, ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਆਪਣੇ ਸੁਝਾਅ ਕੀਮਤੀ ਜ਼ਰੂਰ ਦੱਸਿਆ ਕਰੋ ਜੀ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਸਾਰੇ ਜਾਣੇ ਆਪਣੇ WhatsApp ਗਰੁੱਪਾਂ ਦੇ ਵਿੱਚ ਜੀ। ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਜੀ Farm60 ਬਾਰੇ ਜੀ। ਇਹ ਬਹੁਤ ਹੀ ਵੀਰਾਂ ਦੀ ਡਿਮਾਂਡ ਆ ਰਹੀ ਸੀਗੀ ਜੀ ਕਿ Farm60 ਟਰੈਕਟਰ ਉੱਤੇ ਵੀਡੀਓ ਲੈ ਕੇ ਹਾਜ਼ਰ ਹੋ ਜੀ। ਇਹ 2000 ਮਾਡਲ ਟਰੈਕਟਰ ਹੈ ਜੀ ਅਤੇ ਹਰਿਆਣਾ ਨੰਬਰ ਟਰੈਕਟਰ ਹੈ ਜੀ, ਅਤੇ ਵੀਰ ਨੇ ਪ੍ਰਾਈਜ਼ ਇਸ ਦੇ 2,15,000 ਰੁਪਏ ਦੱਸੇ ਹੈਗੇ ਜੀ। ਅਤੇ ਟਰੈਕਟਰ ਦੇ ਟਾਇਰ ਜੀ 40 ਪੈਸੇ ਟਾਇਰ ਨੇ ਜੀ, ਅਤੇ 13 6 28 ਵਾਲੇ ਟਾਇਰ ਨੇ ਜੀ। ਅਤੇ ਵੀਰ ਦਾ ਕੰਟੈਕਟ ਨੰਬਰ ਜੀ 9779412644 ਕੰਟੈਕਟ ਨੰਬਰ ਹੈ ਜੀ। ਤੁਸੀਂ ਇਸ ਕੰਟੈਕਟ ਨੰਬਰ 'ਤੇ ਕਾਲ ਕਰਕੇ ਇਸ ਟਰੈਕਟਰ ਦੀ ਡੀਲ ਨੂੰ ਕੰਪਲੀਟ ਕਰ ਸਕਦੇ ਹੋ, ਯਾਨੀ ਕਿ ਬਾਈ ਕਰ ਸਕਦੇ ਹੋ। ਅਤੇ ਵੀਰੋ, ਆਪਣੀ ਜਿੰਨੀਆਂ ਵੀ ਵੀਡੀਓ ਹੁੰਦੀਆਂ, ਇਹਨਾਂ ਨੂੰ ਸਾਰੀਆਂ ਨੂੰ ਜ਼ਰੂਰ ਦੇਖਿਆ ਕਰੋ ਜੀ, ਧੁਰ ਤੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਅਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਵਾਸਤੇ ਆਪਾਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਜੀ ਵੀਡੀਓ ਬਣਾ ਕੇ YouTube ਉੱਤੇ ਅਪਲੋਡ ਕਰਦੇ ਹਾਂ ਜੀ।
ਅਤੇ ਇਸੇ ਤਰ੍ਹਾਂ ਹੀ ਟਰੈਕਟਰ ਮੰਡੀ ਪੰਜਾਬ ਹਰਿਆਣਾ YouTube channel ਨੂੰ ਜੀ ਪਿਆਰ ਦਿੰਦੇ ਰਹੋ ਜੀ। ਅਤੇ ਵੀਰੇ, ਉਸ ਤੋਂ ਬਾਅਦ ਜੀ ਜੇਕਰ ਕਿਸੇ ਵੀ ਵੀਰ ਨੇ ਕਿਸੇ ਵੀ ਟਰੈਕਟਰ ਜਾਂ ਹੋਰ ਸੰਦ ਉੱਤੇ ਵੀਡੀਓ ਬਣਵਾਉਣੀ ਹੈ ਤਾਂ ਉਹ ਆਪਣੇ ਜੋ ਕਿ ਕਮੈਂਟ ਵਿੱਚ ਜਾ ਕੇ ਦੱਸ ਸਕਦੇ ਨੇ, ਅਤੇ ਆਪਾਂ ਉਹਨਾਂ ਲਈ ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਹੀ ਉਸ ਚੀਜ਼ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਜੀ, ਜਿਹੜੇ ਵੀਰਾਂ ਨੇ ਆਪਣੀਆਂ ਵੀਡੀਓ ਉੱਤੇ ਕਮੈਂਟ ਕੀਤੇ ਸੀਗੇ ਜੀ। ਅਨਮੋਲ ਸੰਧੂ ਨੇ ਲਿਖਿਆ ਸੀ ਗੁੱਡ ਵੀਰ, ਟਰੈਕਟਰ ਮੰਡੀ ਨੇ ਲਿਖਿਆ ਸੀ ਨਾਈਸ। ਉਸ ਤੋਂ ਬਾਅਦ ਲਿਖਿਆ ਸੀ ਜਸਕਰਨ ਨੇ ਜੈਸ, ਗੁਰਤੇਜ ਨੇ ਜੈਸ, ਏਕਮਪ੍ਰੀਤ ਨੇ ਲਿਖਿਆ ਸੀ ਕੈਮ, ਜੋਬਨ, ਹਰਮਨ, ਗੁਰਪਾਲ, ਮਨਪ੍ਰੀਤ, ਗੁਰਵਿੰਦਰ, ਜਸਵਿੰਦਰ ਭੁੱਲਰ, ਇਹਨਾਂ ਦਾ ਧੰਨਵਾਦ ਜੀ।